ਪੰਜਾਬ ਤੋਂ ਸੰਸਦ ਮੈਂਬਰ ਵਿਕਰਮਜੀਤ ਸਿੰਘ ਸਾਹਨੀ ਅੱਜ ਪਟਿਆਲਾ ਦੌਰੇ ਤੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਟਿਆਲਾ ਨੂੰ 5 ਕਰੋੜ ਰੁਪਏ ਦੇ ਪ੍ਰੋਜੈਕਟਾਂ ਦਾ ਐਲਾਨ ਵੀ ਕਰ ਦਿੱਤਾ ਹੈ। ਦੱਸ ਦਈਏ ਕਿ ਸਾਹਨੀ ਨੇ ਪੰਜਾਬੀ ਯੂਨੀਵਰਸਿਟੀ ਨੂੰ 2.25 ਕਰੋੜ ਰੁਪਏ ਦੀ ਗ੍ਰਾਂਟ ਦੇਣ ਦਾ ਐਲਾਨ ਕੀਤਾ ਹੈ। ਅੱਜ ਇੱਥੇ 37ਵੇਂ ਨਾਰਥ ਜ਼ੋਨ ਅੰਤਰਰਾਸ਼ਟਰੀ ਯੁਵਕ ਮੇਲੇ ਦੇ ਸਮਾਪਤੀ ਸਮਾਰੋਹ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਪੰਜਾਬੀ ਯੂਨੀਵਰਸਿਟੀ ਸੂਬੇ ਦੀ ਸ਼ਾਨਦਾਰ ਵਿਰਾਸਤ ਹੈ ਅਤੇ ਇਸ ਨੂੰ ਸੰਭਾਲਣ ਤੇ ਇਸ ਦੇ ਪ੍ਰਚਾਰ ਦੇ ਲਈ ਅਤੇ ਪ੍ਰਸਾਰ ਦੇ ਲਈ ਉਹ ਹਰ ਯੋਗਦਾਨ ਹੈ ਜਿਹੜਾ ਦੇਣਗੇ। ਨਾਲ ਹੀ ਉਹਨਾਂ ਨੇ ਯੂਨੀਵਰਸਿਟੀ ਦੀ ਲਾਇਬ੍ਰੇਰੀ ਵਾਸਤੇ ਇੱਕ ਹੋਰ ਰੀਡਿੰਗ ਹਾਲ ਬਣਾਉਣ ਦੇ ਲਈ 2 ਕਰੋੜ ਰੁਪਏ ਦੇਣ ਦਾ ਐਲਾਨ ਵੀ ਕੀਤਾ ਹੈ। ਨਾਲ ਹੀ ਉਹਨਾਂ ਨੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਅੱਜ ਪਟਿਆਲਾ ਵਿਖੇ ਦੌਰੇ ਦੌਰਾਨ ਡਾਕਟਰ ਬਲਬੀਰ ਸਿੰਘ ਜੀ, ਮਾਨਯੋਗ ਹੈਲਥ ਮਿਨਿਸਟਰ ਪੰਜਾਬ, ਮੇਰੇ ਛੋਟੇ ਭਰਾ ਅਜੀਤਪਾਲ ਕੋਹਲੀ ਜੀ, ਔਰ ਪਹਿਲਾਂ ਇਸ ਤੋਂ ਅਸੀਂ ਪੰਜਾਬੀ university, because I am alumni, ਇੱਥੇ ਮੈਂ ਪੜ੍ਹਿਆ, ਉੱਥੇ ਅੱਜ ਨਾਰਦਰਨ ਜ਼ੋਨ ਦਾ ਇੰਟਰ ਯੂਨੀਵਰਸਿਟੀ ਕਲਚਰਲ ਫੈਸਟੀਵਲ ਸੀ। ਤੋਂ ਵਾਹਿਗੁਰੂ ਜੀ ਦੀ ਅਪਾਰ ਬਖਸ਼ਿਸ਼ ਨਾਲ ਅੱਜ ਪਟਿਆਲਾ ਦੇ ਵਿਖੇ ਮੈਂ 5 ਕਰੋੜ ਦੇ ਟੋਟਲ ਪ੍ਰੋਜੈਕਟ ਅਨਾਉਂਸ ਕੀਤੇ ਨੇ। 2 ਕਰੋੜ ਰੁਪਈਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਲਾਇਬ੍ਰੇਰੀ ਦਾ ਇੱਕ ਫਲੋਰ ਹੋਰ ਪਾਉਣਾ, ਕਿਉਂਕਿ 9000 ਬੱਚਾ ਇਸ ਟਾਈਮ ਪੰਜਾਬੀ ਯੂਨੀਵਰਸਿਟੀ ਪੜ੍ਹ ਰਿਹਾ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਮਾਲੀ ਹਾਲਤ ਬਹੁਤ ਖਰਾਬ ਹੈ ਔਰ ਬਹੁਤ ਹੀ ਨਾਜ਼ੁਕ ਸਥਿਤੀ ਚੋਂ ਗੁਜ਼ਰ ਰਹੀ ਹੈ। ਅੱਧਾ ਘੰਟਾ ਮੈਂ ਮੀਟਿੰਗ ਕੀਤੀ ਵਾਈਸ ਚਾਂਸਲਰ ਸਾਹਿਬ ਨਾਲ, ਸਾਰੇ ਕਾਰਨਾਂ ਤੋਂ ਮੈਂ ਆਪਣੇ ਆਪ ਨੂੰ ਜਾਣੂ ਕਰਵਾਇਆ ਕਿ ਇਹ ਅਵਗਤੀ, ਇਹ ਇੰਨਾ ਜਿਹੜਾ ਪਤਨ ਹੈ, ਇਹ ਕਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਹੋਇਆ, ਕਿਉਂਕਿ ਅਸੀਂ ਵੀ ਉੱਥੇ ਪੜ੍ਹੇ ਹਾਂ। ਉਹਨਾਂ ਲਈ ਇੱਕ ਲੌਂਗ ਟਰਮ ਪਲੈਨਿੰਗ ਸੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ, ਡਾਕਟਰ ਬਲਬੀਰ ਸਿੰਘ ਜੀ ਨਾਲ ਵੀ ਹੋਇਆ ਔਰ ਹਰਪਾਲ ਸਿੰਘ ਚੀਮਾ ਜੀ ਫਾਈਨੈਂਸ ਮਿਨਿਸਟਰ, ਉਹਨਾਂ ਨੇ ਵੀ ਯਕੀਨ ਦਿਲਵਾਇਆ। ਉਹਦੇ ਲਈ ਇੱਕ 5-6 ਪੁਆਇੰਟ ਇੱਕ ਲੌਂਗ ਟਰਮ ਪਲੈਨਿੰਗ ਬਣਾਈ ਗਈ ਹੈ। ਲੇਕਿਨ ਉਹਦੇ ਬਾਵਜੂਦ ਇਹ ਜਿਹੜਾ ਕਹਿੰਦੇ ਚੈਰਿਟੀ ਬਿਗਨਸ ਫਰੋਮ ਹੋਮ, 2 ਕਰੋੜ ਰੁਪਈਆ ਲਾਇਬ੍ਰੇਰੀ ਵਾਸਤੇ, 25 ਲੱਖ ਰੁਪਇਆ ਜਿਹੜਾ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਆਡੀਟੋਰੀਅਮ ਹੈ, ਉਹਦੀ ਰੈਨੋਵੇਸ਼ਨ, ਉਹਦੀਆਂ ਸੀਟਾਂ, ਉਹਦਾ ਸਭ ਕੁਝ ਹੋਣਾ ਹੈ। ਔਰ ਉਸ ਤੋਂ ਬਾਅਦ ਉਹਨਾਂ ਦਾ ਤਲਵੰਡੀ ਸਾਬੋ ਇੰਜੀਨੀਅਰਿੰਗ ਕਾਲਜ ਖੁੱਲ੍ਹਿਆ ਸੀ, ਉਹ ਐਡਮਿਸ਼ਨ ਨਾ ਹੋਣ ਕਰਕੇ ਚੱਲ ਨਹੀਂ ਰਿਹਾ। ਉੱਥੇ ਅਸੀਂ ਸਕਿੱਲ ਸੈਂਟਰ ਦਾ ਇੰਟਰਨੈਸ਼ਨਲ ਸਕਿੱਲ ਸੈਂਟਰ ਵੀ ਜਿਹੜੀ ਸਾਡੀ ਐਨਜੀਓ ਸਨ ਫਾਊਂਡੇਸ਼ਨ ਮਿਲ ਕੇ ਖੋਲ੍ਹੇਗੀ। ਉਸ ਤੋਂ ਬਾਅਦ ਡਾਕਟਰ ਬਲਬੀਰ ਸਿੰਘ ਜੀ ਦੀ ਰਹਿਨੁਮਾਈ ਹੇਠ ਅਸੀਂ ਸਕੇਤ ਜਿਹੜਾ ਇੱਥੇ ਡੀ ਐਡਿਕਸ਼ਨ ਔਰ ਰੀਹੈਬ ਸੈਂਟਰ ਹੈ, ਉਹਦੇ ਨਾਲ ਵੀ MOU sign ਕਰ ਰਹੇ ਹਾਂ ਰੈੱਡ ਕਰਾਸ ਨਾਲ, ਉਹਨੂੰ ਅਪਗ੍ਰੇਡ ਕੀਤਾ ਜਾਏਗਾ। ਉੱਥੇ ਇਸ ਟਾਈਮ 30 ਬੈੱਡ ਨੇ। ਸਾਡਾ ਡਾਕਟਰ ਬਲਬੀਰ ਸਿੰਘ ਜੀ ਦਾ ਸਾਡਾ ਪਲਾਨ ਹੈ ਕਿ ਉਹਨੂੰ 100 ਬੈੱਡ ਦਾ ਉੱਥੇ ਕੀਤਾ ਜਾਏ। ਉੱਥੇ ਵੀ ਸਕਿਲਿੰਗ ਕੋਰਸਿਸ ਚਾਲੂ ਕੀਤੇ ਜਾ ਰਹੇ ਨੇ, ਨਾਲ ਹੀ ਗੇਮਸ। ਉੱਥੇ ਫਾਰਮ ਵੀ ਹੈ ਬਹੁਤ ਵੱਡਾ, ਆਰਗੈਨਿਕ ਫਾਰਮਿੰਗ, ਫਲਾਵਰਸ, ਫਰੂਟ, ਉਹ ਵੀ ਸਾਰੇ ਉੱਥੇ ਜਿਹੜੇ ਬੱਚੇ ਹੈ, ਕਿਉਂਕਿ ਖੇਤੀਬਾੜੀ ਨਹੀਂ ਪੰਜਾਬ ਦੇ। ਦੇਖੋ, ਸਰਕਾਰ ਨੇ, ਅਸੀਂ ਤੇ ਕੈਨੇਡਾ 700 ਬੱਚੇ ਫਸ ਗਏ ਸੀ, ਜਿਹਨਾਂ ਨੂੰ ਡੀਪੋਰਟੇਸ਼ਨ ਸੀ, ਉਹਨਾਂ ਦੀ ਡੀਪੋਰਟੇਸ਼ਨ ਰੁਕਵਾਈ। ਫਿਰ ਓਮਾਨ ਦੇ ਵਿੱਚੋਂ 85 ਲੜਕੀਆਂ ਨੂੰ ਕਢਵਾਏ। ਫਿਰ ਲੀਬੀਆ 'ਚ ਸਾਡੇ 17 ਬੱਚੇ। ਇੱਦਾਂ ਅਸੀਂ ਹਰ ਦੇਸ਼ 'ਚ ਕੰਮ ਕਰ ਰਹੇ। ਪਰ ਮੈਨੂੰ ਖੁਸ਼ੀ ਹੈ ਕਿ ਮੇਰੇ ਕਹਿਣ ਤੇ, ਸੁਝਾਅ ਦੇਣ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ DGP ਸਾਹਿਬ ਨੇ ਸਿੱਟ ਬਣਾਤੀ। ਅਸੀਂ ਹੁਣ ਤੱਕ 37 FIR ਵੀ ਕਰਾਈਆਂ, ਜਿਹੜੇ ਟਰੈਵਲ ਏਜੰਟ ਝੂਠੇ ਲੈ ਗਏ ਸੀ। ਹੁਣ ਉਹਨਾਂ ਨੇ ਪਿੱਛੇ DGP CM ਸਾਹਿਬ ਨੇ ਇੱਕ ਟਾਸਕ ਫੋਰਸ ਵੀ ਬਣਾਈ ਹੈ। ਮੈਂ ਹਰ ਡਿਪਟੀ ਕਮਿਸ਼ਨਰ ਸਾਹਿਬ ਨੂੰ, SSP ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਵੀ ਇਲੀਗਲ ਟਰੈਵਲ ਏਜੰਟ ਕੰਮ ਕਰ ਰਹੇ ਆ, ਉਹਨਾਂ ਦਾ ਬੰਦ ਹੋਣਾ ਚਾਹੀਦਾ। ਅਸੀਂ ਉਹਨਾਂ ਨੂੰ, ਪੰਜਾਬ ਸਰਕਾਰ ਨੂੰ ਅਸੀਂ ਲਿਸਟਾਂ ਵੀ ਦੇ ਦਿੱਤੀਆਂ ਕਿ ਜਿਹੜੇ ਇਲੀਗਲ, ਕਿਉਂਕਿ ਲੀਗਲ ਦੇ ਨਾਲੋਂ ਇਲੀਗਲ ਏਜੰਟ ਜ਼ਿਆਦਾ ਹੈ। ਅਸੀਂ ਕਾਫੀਆਂ ਨਾਲ ਸਟਿੰਗ ਆਪਰੇਸ਼ਨ ਵੀ ਕੀਤਾ ਸੀ, ਅਸੀਂ ਫੋਨ ਵੀ ਕੀਤਾ, ਉਹ ਉੱਦਾਂ ਹੀ ਕੰਮ ਚੱਲ ਰਿਹਾ। ਲੇਕਿਨ ਉਹ ਪੰਜਾਬ ਸਰਕਾਰ ਹੁਣ ਪੂਰਾ ਕ੍ਰੈਕ ਡਾਊਨ ਕਰ ਰਹੀ ਹੈ ਉਹਦੇ ਤੋਂ, ਤੇ ਇਹਦੇ ਨਾਲ ਹੀ ਰੁਕੇਗਾ। ਔਰ ਦੂਜਾ ਜਿਹੜਾ ਤੁਹਾਡੀ ਗੱਲ ਹੈ ਵੀ ਬਾਹਰ ਰੁਕੇਗਾ, ਇਹ ਤਾਂ ਹੈ ਵੀ ਸਕਿਲਿੰਗ ਹੈ ਕਿ ਬੱਚਿਆਂ ਨੂੰ ਸਕਿਲਿੰਗ ਕਰਾਈਏ, ਤਾਂ ਕਿ ਪਹਿਲਾਂ ਤੇ 25-30 ਹਜ਼ਾਰ ਦੀ ਨੌਕਰੀ, ਇੱਕ ਸਕਿੱਲ ਬੱਚੇ ਨੂੰ 25-30 ਹਜ਼ਾਰ ਦੀ ਨੌਕਰੀ, 20,000 ਤੋਂ 26,000 ਤੱਕ।